ਪੰਜਾਬ ਸਰਕਾਰ ਨੇ ਕਿਸਾਨ ਭਰਾਵਾਂ ਦੀ ਖੁਸ਼ਹਾਲੀ ਦੇ ਲਈ ਕੀਤੇ ਉਪਰਾਲੇ। ਕੋਵਿਡ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਰੇ ਪੰਜਾਬ ਦੀਆਂ ਅਨਾਜ ਮੰਡੀਆਂ ਨੂੰ ਕੀਤਾ ਗਿਆ ਸੈਨੀਟਾਈਜ਼। ਸਰਕਾਰ ਦੇ ਵੱਲੋਂ ਅਨਾਜ ਮੰਡੀਆਂ ਦੇ ਵਿੱਚ ਮਾਸਕ ਮੁਹੱਈਆ ਕਰਵਾਏ ਗਏ। ਮੰਡੀਆਂ ਦੇ ਵਿੱਚ ਵੈਕਸੀਨੇਸ਼ਨ ਕੈਂਪ ਲਗਾਏ ਗਏ ਤਾਂ ਜੋ ਅਸੀਂ ਇਸ ਬਿਮਾਰੀ ਤੇ ਫਤਿਹ ਪਾ ਸਕੀਏ।
ਪੰਜਾਬ ਸਰਕਾਰ ਵੱਲੋਂ ਕਣਕ ਦਾ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਸਾਰੀ ਮੰਡੀਆਂ ਦੀ ਸੋਡੀਅਮ ਹਾਈਪੋਕਲੋਰਾਈਟ ਨਾਲ ਡਿਸਇਨਫੈਕਸ਼ਨ ਕਰਵਾਈ ਗਈ। ਜਦੋਂ ਕਿਸਾਨ ਭਰਾ ਆਪਣੀ ਮੰਡੀਆਂ ਵਿੱਚ ਕਣਕ ਲੈ ਕੇ ਆਉਂਦੇ ਹਨ ਤੇ ਗੇਟ ਤੇ ਹੀ ਸਾਡੇ ਮੁਲਾਜ਼ਮਾਂ ਵੱਲੋਂ ਉਹਨਾਂ ਨੂੰ ਹੈਂਡ ਸੈਨੀਟਾਈਜ਼ ਕਰਵਾਇਆ ਜਾਂਦਾ ਹੈ ਤੇ ਉਹਨਾਂ ਨੂੰ ਮਾਸਕ ਪ੍ਰੋਵਾਈਡ ਕਰਵਾਇਆ ਜਾਂਦਾ ਹੈ। ਮੰਡੀ ਦੇ ਅੰਦਰ ਵੈਕਸੀਨ ਲਈ ਕੈਂਪ ਲਗਾਏ ਗਏ ਹਨ।
ਕਿਸਾਨਾਂ ਦੀ ਸਹੂਲਤ ਦੇ ਲਈ ਸਰਕਾਰ ਵੱਲੋਂ ਮੰਡੀਆਂ ਦੇ ਵਿੱਚ ਫਾਰਮਰਜ਼ ਹੈਲਪ ਡੈਸਕ ਲਗਾਏ ਗਏ। ਸਰਕਾਰ ਦੇ ਵੱਲੋਂ ਪੈਸੇ ਦਾ ਭੁਗਤਾਨ ਕਿਸਾਨਾਂ ਨੂੰ ਜਲਦ ਤੋਂ ਜਲਦ ਕੀਤਾ ਜਾ ਰਿਹਾ ਹੈ।
ਮੈਂ ਸਤਾਰਾਂ ਤਰੀਕ ਨੂੰ ਮਾਲ ਲੈ ਕੇ ਆਇਆ। ਤੀਜੇ ਦਿਨ ਮੇਰੇ ਖਾਤੇ ਵਿੱਚ ਪੰਜਾਬ ਸਰਕਾਰ ਦੁਆਰਾ ਖਾਤੇ ਵਿੱਚ ਪੇਮੈਂਟ ਪਾਈ ਗਈ ਹੈ।
ਆਪਣੀ ਫਸਲ ਬਾਰਾਂ ਤਰੀਕ ਨੂੰ ਮੰਡੀ ਦੇ ਵਿੱਚ ਲੈ ਕੇ ਆਇਆ ਸੀ ਤੇ ਪੰਦਰਾਂ ਤਰੀਕ ਨੂੰ ਮੇਰੇ ਖਾਤੇ ਦੇ ਵਿੱਚ ਅਮਾਉਂਟ ਪਾ ਦਿੱਤੀ ਗਈ ਆ ਪੰਜਾਬ ਸਰਕਾਰ ਵੱਲੋਂ।
ਕਾਮਯਾਬ ਕਿਸਾਨ, ਖੁਸ਼ਹਾਲ ਪੰਜਾਬ।